ਲੋ ਜੀ ਬਰਾਨੇ ਟਰੈਕਟਰ ਮੰਡੀ ਦੇ ਵਿੱਚ ਕਹਿੰਦੇ ਜਿਹੜੀ ਤਰਖੀਲ ਚੌਕ ਨਾਲ ਲੱਗਦੀ ਹੈ ਨਾ ਤੇ ਟੋਟਣ ਪੈਗੇ ਟਰੈਕਟਰਾਂ ਦੇ ਡੀਆਈ 55 ਸੋਨਾ ਲੀਕਾ ਤੇ ਸਮਰਾਜ 855 ਤੇ YouTube ਯੂਟਿਊਬਰ ਆਇਦਰ ਅਮਰੀਕ ਪੈਂਦੇ ਸਿਆਖ ਪਟੀ ਕੰਬੜਾ ਵਾਲੀ ਆ ਸਾਰੇ ਕਹਿੰਦੇ ਯੂਟਿਊਬਰ ਵੀ ਕੱਟੇ ਹੋ ਗਏ ਰੇਸਾਂ ਵੀ ਆ ਗਏ ਲੋ ਕੀ ਵਰਦਾ ਦਿਸ ਤੋ ਰੋਆ ਪੈਂਦਾ ਦੇਖੋ ਕੋਈ ਬੰਦਾ ਜੀ ਬਹੁਤ ਦੋਸਤ ਨਾਲ ਤਕਰੀਬ 2000 ਪਾਈ ਯਾਰ ਲੈ ਵੀ ਪਾਇਓ ਗਰੰਟ ਉਹ ਤੇ 15 ਜੋੜ ਵਾਲਾ ਲੱਗ ਗਿਆ ਨਹੀਂ ਗੱਲ ਦੱਸ ਉਹ ਦੋ ਜਨ ਬਗਲੇ ਕਿੱਲੀ ਦੇ ਡਰਮ ਨਾਲ ਪਾ ਪਿੰਡ ਦੇ ਕਿੱਲੀ ਲਈ ਪਾਲਾ ਬੀਆ ਅਸਾਂ ਆ ਗੱਭਰੂ ਦਾ ਪਿੰਡ ਕਿਹੜਾ ਹੈ ਇਹ ਗੱਭਰੂ ਦਾ ਪਿੰਡ ਬਰਨਾਲਾ ਹੈ ਪਿੰਡ ਬਰਨਾਲਾ ਉਹ ਸਿਵਰਾਜ ਜਣੇ ਦਾ ਪਿੰਡ ਇਹ ਮੈਂ ਖੁਰਦ ਬਈ ਮੈਂ ਖੁਰਦ ਤੇ ਦੋਨੇ ਬਰਨਾਲਾ ਹਲਕੇ ਦੇ ਟਰੈਕਟਰੀ ਨੇ ਇਹ ਇਹ ਕਹਿੰਦੇ ਮੈਂ ਖੁਰਦ ਲੱਗ ਜਾਣਾ ਟਰੈਕਟਰ ਖੇਤ ਆਇ ਤੇ ਆਇ ਪਈ ਪਿੰਡ ਵਾਲੀ ਮੈਂ ਕਹਿੰਦੇ ਇਧਰ ਆਉਂਦੇ ਮੀਤ ਹੇਰ ਦੇ ਵਿਚਕਾਰ ਟੱਕਰ ਨੇ ਉਹ ਕੰਮ ਦੋ ਲੱਖ ਇਹ ਵੀ ਵੰਡਦਾ ਕਹਿੰਦੇ ਟੱਕਰ ਬਰਾਬਰ ਦੀ ਹੈ ਇਹ ਦੇਖਾ ਡੇਰ ਮਾੜਾ ਡੇਟਾ ਮਾੜੇ ਨਾਲ ਡੋਜ਼ਰ ਪਾਇਆ 55 ਨਾ ਦੇਖਦੇ ਦੋ ਜਨ ਬੋਰ ਪੂਰਾ ਅਜਾਟ ਚੋ ਰਹੀ ਤੇ ਦੇਖਦੇ ਆ ਫਿਰ ਕਿਹੜਾ ਕੱਟੇਲਾ ਦੂਜੇ ਦਿਨ ਲੰਦਾ ਤਾਂ ਉਹ ਹੀ ਫਰਮਾ ਮੁਕਾਬਲਾ ਕਰਦੇ ਆਂ। ਜੀ ਗਾਬ ਲੈ ਕਹਿੰਦੇ ਪੂਰਾ ਖਾ ਸੁਣਾ। ਕੱਟੇ ਤੋਂ ਗੁਣ ਤੋ ਅੱਜ। ਇਹ ਪੱਤਣਾ ਦੂਜੀ ਹੁਣ ਲੈ ਇਹ ਪਤਾ ਮਰੂ ਲੈਣ ਦੋ ਬਸ। ਇਹ ਨਹੀਂ ਪੈਂਦਾ। ਉਹ ਡਾ ਲਿਆ। ਆਓ ਯਾਰ। ਲੱਗ ਗਿਆ 10000 ਦਾ ਇਹ। ਯਾਰ ਲਗਰਾ ਘਟੋ ਤਾਂ ਪਾਇਆ ਉਸ ਬਾਦ ਇਹ ਇਹ ਰੇਤਾ ਬਿੰਦਾ ਉਹ ਕਿਹੜਾ ਕੰਮ ਹੌਲ ਤੇ ਗਿਆ ਜੇ ਬਈ ਓਏ ਨਹੀਂ ਮੇਰੀ ਕਿੱਲੇ ਅੱਗੇ ਦੇ ਬੇਪਾ ਆ ਦੀ ਆ ਦੀ ਆ ਪਾੜਿਆ ਮਸੇ ਕਰੋ ਚੋਟੀ ਬੇ ਦੇ ਦੋ ਦਿਨ ਨਹੀਂ ਗਿਆ ਹੈ ਜੋਨ ਬਹੁਤ ਲੱਗੇ ਚੱਲ ਨਹੀਂ ਰਿਹਾ ਦੇ ਨਹੀਂ ਗਿਆ ਕੱਚਾ ਕੰਮ ਹੋ ਗਿਆ ਯਾਰ ਨਾ ਨਾ ਗਲਪ ਚੱਕ ਲਾ ਲੈਂਡ ਚੱਕ ਲੈਂਡ ਲੈਂਕਾ ਜਰਾ ਥੱਲੇ ਸ਼ੂਟ ਕਰ ਓਏ ਡੰਡਾ ਪੱਟ ਦੇ ਥੋ ਇਹ ਇਹ ਟੱਕਾ ਫਿਰ ਇਹ ਦੋ ਦਿਨ ਨਹੀਂ ਗਿਆ ਕੰਮ ਬੰਦ ਹੋ ਗਿਆ ਯਾਰ ਅਗਲੇ ਹਫਤੇ ਜਾਂ ਹੋ ਗਿਆ ਹਾਂ ਅਜਾ ਪੁੰਦਰੇ ਦਰੋਂ ਕੰਮ ਆ ਗਿਆ ਵੇ ਬਰੋਤੇ ਦੇਖਣ ਤੇ ਜੋਰ ਨਾਲ ਆਇਆ ਕਿ ਟੈਕ ਟੈਕ ਤਿਆਰ ਕਰਦਾ ਹੈ ਟਰੈਕਟਰ ਬਣਾਇਆ ਕਰਨਾ ਲਾਇਆ ਨਾ ਕੋਈ ਟਰੈਕਟਰ ਬਣਾਇਆ ਵੀ ਤਿਆਰ ਕਰ ਮੇਰਾ ਹਾਂ ਪਾਸਾ ਬੂਸਾ ਲਾਵਾਗੇ ਪੈਸੇ ਵੰਡੂ ਕਰਾਉਣਾ ਅੱਛਾ ਹਾਂ ਰੱਬ ਨਾਲ ਹੈ ਕੱਲੀ ਪਰਣਾਲਾ ਮੰਡੀ ਚ ਸੰਦ ਤੇ ਵੇਗਣੇ ਨਹੀਂ ਆਉਂਦੇ ਤੇ 100 ਰੁਪਏ ਵੀ ਦਿਖਾਉਂਦੇ ਆ 100 ਰੁਪਏ ਵੀ ਦਿਖਾਉਂਦੇ ਆ ਟੈਂਟ ਵੀ ਕਰਦੇ ਨੇ ਟਰੈਕਟਰ ਇੱਥੇ ਮੈਟਰ ਹੋ ਗਿਆ ਬੜਾ ਕੰਮ ਹੋਇਆ ਯਾਰ ਬਣ ਕਹਿੰਦੇ ਕੋਈ ਟਰੈਕਟਰ ਦੋਨੇ ਤਾਗੜੇ ਤੇ ਟੋਚਨ ਮਾੜਾ ਸੀ ਟੋਚਨ ਮਾੜਾ ਸੀ ਦੋ ਜਣ ਮਾੜਾ ਸੀ ਗਾਹ ਨੂੰ ਕਹਿੰਦੇ ਟੋਚਨ ਮਾੜਾ ਤਾਗੜਾ ਤੇ ਫੇਰ ਕਿਹਦੇ ਨਾਲ ਬਣਾਉਂਦੇ ਇਹ ਲਾ ਲਾ ਟੱਕਰ ਕੀ ਦੇਖ ਲੋ ਟੱਕਰ ਕੇ

ਲੋਈ ਇਹਦੇ ਵੀ ਲਾ ਕੇ ਵੀਡੀਓ ਚ ਹੋਣਾ ਅੱਜ ਟੋਚਨ ਪਹਿਲੇ ਕਿੰਨੇ ਹੋਏ ਬਾਈ ਆਹ ਦੇਖ ਦੇ ਫਾਂਸ ਦੇ ਪੱਤੇ ਨਹੀਂ ਦੀਦੇ ઢા�લ શા�૱લ૓ સા�ຍરલીં જા�લ સારલે સં જા�૱ાલ સા�લેં ઔા�ેલ મડા� ઼ા�ા� હા�ા� ઙા� ખી ਕਹਤਾ ਹੈਗਾ ਰੋਡ ਬੰਦ ਕਰ ਚੱਲ ਜਾ ਰੋਡ ਦੀਆਂ ਸਾਡੀਆਂ ਮੈਂ ਬੋੜਦੀਆਂ ਹੈ ਵਗਿਆ ਬੈਠੇ